Hello, sat sri akal ji. Kaler family vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਇੱਥੇ ਸਵਾ ਕੁ ਨੌ ਦਾ ਟਾਈਮ ਆਗਾ ਰਾਤ ਦੇ। ਖਾਣਾ ਖੂਣਾ ਅਸੀਂ ਖਾ ਲਿਆ ਤੇ ਇੱਥੇ ਲੱਗੀ ਸੀਗੀ ਮੈਂ ਜੌਂ ਬੀਜਣ। ਤੇ ਜਿਵੇਂ ਕਿ ਅੱਜ ਸਾਂਝੀ ਵੀ ਲੱਗ ਗਈ ਆ, ਅੱਜ ਜੌਂ ਵੀ ਬੀਜੇ ਜਾਣਗੇ। ਤੇ ਦੱਸਿਓ ਕਿੰਨਾ ਨੇ ਕਿੰਨਾ ਕਿੰਨਾ ਨੇ ਸਾਂਝੀ ਮਾਤਾ ਲਾਈ ਹੈਗੀ, ਠੀਕ ਹੈ ਜੀ, ਦੱਸਿਓ ਜ਼ਰੂਰ ਕਮੈਂਟਾਂ ਵਿੱਚ। ਤੇ ਬਾਕੀ ਸਾਰੇ ਕੰਮ ਕਾਰ ਖਤਮ ਕਰਕੇ, ਕਿਉਂਕਿ ਪਹਿਲਾਂ ਜੌਂ ਹੈ ਨਹੀਂ ਸੀਗੇ, ਫਿਰ ਮੰਗਵਾਏ ਨੇ ਦੁਕਾਨ ਤੋਂ, ਤਾਂ ਕਰਕੇ ਲੇਟ ਹੋ ਗਈ। ਨਹੀਂ ਤਾਂ ਮੈਂ ਦਿਨ ਦੇ ਵਿੱਚ ਵੀ ਬੀਜ ਦਿੰਦੀ ਜਾਂ ਸ਼ਾਮ ਨੂੰ, ਹੈ ਨਾ। ਮੈਂ ਕਿਹਾ ਵੀ ਚਲੋ ਕੋਈ ਨਾ, ਰਾਤ ਨੂੰ ਬੀਜ ਦਾਂਗੇ, ਕਿਉਂਕਿ ਅੱਜ ਦੇ ਦਿਨ ਹੀ ਬੀਜਣੇ ਹੁੰਦੇ ਨੇਗੇ। ਅਤੇ ਆਪਣੇ ਨਰਾਤੇ ਜਿਹੜੇ ਸ਼ੁਰੂ ਹੋ ਗਏ ਨੇਗੇ, ਠੀਕ ਹੈ ਜੀ, ਨੌ ਨਰਾਤੇ, ਉਸ ਤੋਂ ਬਾਅਦ ਫਿਰ ਦੁਸਹਿਰਾ ਆ ਜਾਊਗਾ। ਅਤੇ ਹੁਣ ਤਿਉਹਾਰ ਚੱਲ ਪਏ ਨੇਗੇ, ਹੁਣ ਸੋਹਣੇ ਸੋਹਣੇ ਦਿਨ ਜਿਹੜੇ ਆ ਗਏ, ਜਿਵੇਂ ਮੋਦੀ ਕਹਿੰਦਾ ਹੁੰਦਾ ਅੱਛੇ ਦਿਨ ਆਨੇ ਵਾਲੇ ਹੈ। ਅਤੇ ਹੁਣ ਸੋਹਣੇ ਸੋਹਣੇ ਦਿਨ ਤਿਉਹਾਰਾਂ ਦੇ ਹੈ ਨਾ ਉਹ ਆਉਣਾ ਸ਼ੁਰੂ ਹੋ ਗਏ ਨੇ ਜਿਹੜੇ, ਹੈ ਨਾ। ਜਿਵੇਂ ਕਿ ਅੱਜ ਮੱਸਿਆ ਸੀਗੀ, ਮੱਸਿਆ ਲੰਘ ਗਈ, ਅੱਜ ਸਰਾਧ ਸੀ ਜਿਹੜੇ ਖਤਮ ਹੋ ਗਏ ਨੇ, ਨਰਾਤੇ ਨੇ ਜਿਹੜੇ ਉਹ ਸ਼ੁਰੂ ਹੋ ਜਾਣਗੇ ਹੁਣ ਸੁਬਾਹ ਤੋਂ। ਅਤੇ ਬਾਕੀ ਨੌ ਦਿਨ ਹੁਣ ਜਿਹੜੇ ਆਰਤੀ ਹੋਊਗੀ ਸਾਂਝੀ ਮਾਤਾ ਦੀ, ਹੈ ਨਾ। ਵਧੀਆ ਦਿਨ ਨੇਗੇ, ਸੋਹਣੇ ਸੋਹਣੇ, ਰੌਣਕਾਂ ਲੱਗਿਆ ਕਰਨਗੀਆਂ ਹਰ ਇੱਕ ਘਰ ਦੇ ਵਿੱਚ, ਜਿਨ੍ਹਾਂ ਜਿਨ੍ਹਾਂ ਦੇ ਘਰ ਵਿੱਚ ਸਾਂਝੀ ਮਾਤਾ ਲਾਈ ਹੋਈ ਹੈਗੀ। ਤੇ ਦੱਸਿਓ ਜ਼ਰੂਰ। ਤੇ ਲਓ ਜੀ, ਆਪਾਂ ਜੌਂ ਜਿਹੜੇ ਬੀਜ ਦਿੱਤੇ ਨੇ, ਉੱਪਰੋਂ ਅੱਕ ਦੇ ਪੱਤਿਆਂ ਨਾਲ ਆਪਾਂ ਜਿਹੜੇ ਢੱਕ ਦਿੱਤੇ ਇਹ ਜੌਂ ਬੀਜ ਕੇ, ਕਿਉਂਕਿ ਇਹਨਾਂ ਨੂੰ ਗਰਮੈਸ਼ ਦੀ ਜ਼ਰੂਰਤ ਹੁੰਦੀ ਹੈਗੀ ਜਿਹੜੇ ਜੌਂ ਹੁੰਦੇ ਨੇ। ਤੇ ਨੌ ਕੁ ਦਿਨਾਂ ਦੇ ਵਿੱਚ, ਸੱਤ ਅੱਠ ਕੁ ਦਿਨਾਂ ਦਿਨਾਂ ਦੇ ਵਿੱਚ ਹੀ ਵਧੀਆ ਹੋ ਜਾਂਦੇ ਨੇ ਜਿਹੜੇ ਜੌਂ ਨੇਗੇ। ਤੇ ਲਓ ਜੀ, ਜੌਂ ਬੀਜ ਤੇ ਆਪਾਂ ਸਾਈਡ ਤੇ ਰੱਖ ਤੇ, ਤੇ ਉੱਪਰ ਵੀ ਇਹਨੂੰ ਹੋਰ ਵੀ ਕਲਸ ਨਾਲ ਢੱਕ ਦਾਂਗੇ, ਜਿੰਨੀ ਇਹਨੂੰ ਗਰਮੈਸ਼ ਮਿਲੂਗੀ ਉਨੇ ਹੀ ਵਧੀਆ ਹੋਣਗੇ।
sat sri akal ji, Kaler family vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਹੀ ਤੁਹਾਨੂੰ ਤੰਦਰੁਸਤ ਵੀ ਰੱਖਣ, ਚੜ੍ਹਦੀ ਕਲਾ ਵਿੱਚ ਵੀ ਰੱਖਣ। ਤੇ ਟਾਈਮ ਹੋ ਗਿਆ ਜਿਹੜਾ ਸਾਢੇ ਨੌ ਦਾ, ਸਾਢੇ ਨੌ ਹੋ ਗਏ ਜੀ। ਖਾਣਾ ਪੀਣਾ ਸਭ ਹੋ ਗਿਆ ਸੀਗਾ ਤੇ ਜੌਂ ਬੀਜਣ ਰਹਿ ਗਏ ਸੀ, ਜੌਂ ਬੀਜੇ ਨੇ। ਤੇ ਅੱਜ ਹੈਗਾ ਜਿਵੇਂ ਅੱਜ ਸਰਾਧ ਪੂਰੇ ਹੋ ਗਏ, ਅੱਜ ਮੌਤ ਸੀ ਤੇ ਨਰਾਤੇ ਜਿਹੜੇ ਹੁਣ ਸ਼ੁਰੂ ਹੋ ਗਏ ਨੇ ਜੀ, ਠੀਕ ਹੈ ਜੀ। ਅੱਜ ਸਾਂਝੀ ਲੱਗ ਗਈ ਹੈ ਤੇ ਆਪਾਂ ਜੌਂ ਵੀ ਬੀਜ ਦਿੱਤੇ ਨੇ। ਤੇ ਚਲੋ ਜੀ, ਵਲੋਗ ਨੂੰ ਆਪਾਂ ਹੁਣ ਰਾਤ ਤੋਂ ਹੀ ਸਟਾਰਟ ਕਰਦੇ ਹਾਂ, ਕੰਟੀਨਿਊ ਇਹਨੂੰ ਆਪਾਂ ਕੱਲ ਨੂੰ ਕਰਾਂਗੇ, ਠੀਕ ਹੈ ਜੀ।
ਲਓ ਜੀ, ਅਗਲਾ ਦਿਨ ਸ਼ੁਰੂ ਹੋ ਗਿਆ ਤੇ ਟਾਈਮ ਇੱਥੇ ਨੌ ਕੁ ਦਾ ਗਾ ਤੇ ਸੋਮਵਾਰ ਵਾਲਾ ਦਿਨ ਅੱਜ ਵਾਲਾ ਦਿਨ ਆ ਜੀ, ਠੀਕ ਆ ਜੀ। ਤੇ ਵਲੌਗ ਨੂੰ ਆਪਾਂ ਕਰਦੇ ਆ ਕੰਟੀਨਿਊ। ਬਾਕੀ ਸਾਰੇ ਕੰਮ ਹੋ ਗਏ ਸੀ, ਝਾੜੂ ਝੂੜੂ ਲਾ ਲਏ ਸੀ, ਪੋਚਾ ਅੱਜ ਨਹੀਂ ਲਾਇਆ ਕਿਉਂਕਿ ਅੱਜ ਮੈਂ ਕਿਚਨ ਦਾ ਕੰਮ ਲੈ ਕੇ ਬੈਠੀ ਸੀਗੀ। ਕਿਚਨ ਨੂੰ ਇਸ ਟਾਈਮ ਮੈਂ ਇੱਥੇ ਜਿਵੇਂ ਕੱਪੜੇ ਤੈਅ ਕੀਤੇ ਹੋਏ ਸੀ ਜਿਹੜੇ, ਉਹ ਅਲਮਾਰੀਆਂ 'ਚ ਰੱਖ ਰਹੀ ਸੀ ਦੋਨਾਂ ਦੇ ਵਿੱਚ ਹੀ, ਕਿਉਂਕਿ ਸੁਬਾਹ ਮੈਂ ਸਾਰੇ ਕੰਮ ਕਾਰ ਖਤਮ ਕਰਕੇ ਫਿਰ ਕੱਪੜੇ ਤੈਅ ਕਰਕੇ ਇੱਥੇ ਬੈੱਡ 'ਤੇ ਹੀ ਰੱਖ ਗਈ ਸੀ। ਮੈਂ ਕਿਹਾ ਬਾਅਦ ਦੇ ਵਿੱਚ ਰੱਖੂੰਗੀ ਅਲਮਾਰੀਆਂ 'ਚ। ਅਤੇ ਕਿਚਨ ਸੀ ਜਿਹੜੀ, ਅੱਜ ਕਿਚਨ ਦੀ ਸਫਾਈ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਮੀਂਹ ਜਦੋਂ ਜ਼ਿਆਦਾ ਸੀਗੇ ਨਾ ਉਦੋਂ ਸਾਡਾ ਘਰ ਜਿਵੇਂ ਤਿਪਕ ਗਿਆ ਸੀ, ਤਾਂ ਕਰਕੇ ਫਿਰ ਜਿਹੜਾ ਕਿਚਨ ਦਾ ਸਮਾਨ ਸੀ ਉਹ ਸਾਰਾ ਬਾਹਰ ਹੀ ਰੱਖਿਆ ਹੋਇਆ ਸੀਗਾ। ਹੁਣ ਝਾੜਤਾ ਸੀ ਇਸ ਟਾਈਮ ਮੈਂ ਕਿਚਨਾਂ ਦੀ ਸ ਜਿਹੜੀ ਝਾੜ ਸਫਾਈ ਹੁੰਦੀ ਉਹ ਕਰਤੀ ਸੀ, ਮਤਲਬ ਕਿ ਉੱਦਾਂ ਸਾਫ਼ ਕਰਨਾ ਰਹਿ ਗਿਆ ਸੀਗਾ, ਜਿਵੇਂ ਛੱਤ ਹੋ ਗਈ ਉਹ ਝਾੜਤੀ ਸੀਗੀ, ਮੋਟਾ ਮੋਟਾ ਕੂੜਾ ਇਕੱਠਾ ਕਰਤਾ ਸੀਗਾ। ਅਤੇ ਬਾਕੀ ਜਿਹੜਾ ਸਮਾਨ ਸੀਗਾ ਜੋ ਰਹਿ ਗਏ ਸੀਗੇ ਡੱਬੇ ਵਗੈਰਾ ਸਾਫ਼ ਕਰਨ ਵਾਲੇ, ਉਹ ਬਾਹਰ ਕੱਢ ਕੇ ਰੱਖਤੇ ਸੀਗੇ। ਅਤੇ ਇਸ ਤੋਂ ਬਾਅਦ ਬਸ ਹੁਣ ਆਪਾਂ ਜਿਹੜੇ ਗੱਦੇ ਨੇ ਇਹਨਾਂ ਨੂੰ ਵੀ ਧੁੱਪ ਲਵਾਵਾਂਗੇ। ਤੁਸੀਂ ਦੇਖ ਹੀ ਸਕਦੇ ਹੋ ਕੰਧਾਂ ਨੂੰ ਕਿੰਨੀ ਸਲਾਬ ਆ ਹਜੇ ਤੱਕ ਵੀ, ਕਿਉਂਕਿ ਬੈਕ ਸਾਰੀ ਨਾ ਕਵਰ ਆ ਇਹ, ਮਤਲਬ ਬੈਕ ਸਾਈਡ ਜਿੰਨੇ ਵੀ ਜਿਹੜੇ ਘਰ ਬਣੇ ਹੋਏ ਨੇਗੇ, ਤਾਂ ਕਰਕੇ ਹਜੇ ਤੱਕ ਸਲਾਬ ਨਹੀਂ ਗਈ। ਦੇਖੋ ਅੱਧੀ ਅੱਧੀਆਂ ਕੰਧਾਂ ਜਿਹੜੀਆਂ ਨੇ ਪੂਰੀ ਸਲਾਬ ਆਈ ਪਈ ਹੈਗੀ। ਅਤੇ ਇਹ ਅਜੀਬ ਜਿਹੀ ਨਾ ਸਮੈਲ ਆਉਣ ਲੱਗ ਜਾਂਦੀ ਜਿਵੇਂ ਮੀਂਹ ਪੈ ਕੇ ਹਟਦੇ ਨੇ ਜਦੋਂ, ਜਿਵੇਂ ਹਜੇ ਸਲਾਬ ਨਹੀਂ ਗਈ ਫਿਰ ਵੀ ਪੱਖੇ ਵਗੈਰਾ ਅਸੀਂ ਲਾ ਕੇ ਰੱਖ ਦਿਆਂਗੇ, ਗੇਟ ਵਗੈਰਾ ਖੋਲ੍ਹ ਕੇ ਰੱਖ ਦਿਆਂਗੇ ਹੈ ਨਾ, ਵੀ ਧੁੱਪ ਲੱਗੇ। ਪਹਿਲਾਂ ਵੀ ਗੱਦਿਆਂ ਨੂੰ ਧੁੱਪ ਲਵਾਈ ਹੈ, ਪਰ ਉਸ ਤੋਂ ਬਾਅਦ ਫਿਰ ਲਗਾਤਾਰ ਕਈ ਦਿਨ ਮੀਂਹ ਪੈ ਗਿਆ ਸੀ ਜਿਵੇਂ ਹੈ ਨਾ। ਮੈਂ ਕਿਹਾ ਇਹ ਵੀ ਦੇਖਣਾ ਬੈੱਡ ਦਾ ਹੈ ਨਾ ਵੀ ਕਿੰਨਾ ਕੁ ਇਹਦਾ ਪਿੱਛੇ ਵੀ ਨੀਚੇ ਪਾਣੀ ਵਗੈਰਾ ਜਾਣਾ ਹੋਵੇ, ਇਹ ਵੀ ਇੱਧਰ ਉੱਧਰ ਮੇਰੇ ਇਕੱਲੀ ਤਾਂ ਕੰਮ ਦਾ ਹੈ ਨਹੀਂ ਗਾ ਇਹ। ਦੇਖਦੇ ਹਾਂ ਹੁਣ ਬੱਚਿਆਂ ਨੂੰ ਲਾ ਕੇ ਇੱਧਰ ਉੱਧਰ ਕਰਵਾਉਂਗੀ ਬੈੱਡ, ਦੇਖਦੇ ਹਾਂ ਵੀ ਨੀਚੇ ਪਾਣੀ ਪੂਣੀ ਦਾ ਕਿਵੇਂ ਸਲਾਬ ਸਲੂਬ ਨਾ ਹੋਵੇ, ਇਹਨੂੰ ਵੀ ਥੋੜ੍ਹਾ ਜਿਹਾ ਦੇਖਦੇ ਹਾਂ ਹਵਾ ਹੁਵਾ ਲਵਾਉਣੀ ਪਊਗੀ। ਅਤੇ ਗੱਦਿਆਂ ਨੂੰ ਵੀ ਅੱਜ ਧੁੱਪ ਲਵਾਉਂਗੀ। ਬੈੱਡ ਸ਼ੀਟ ਧੋਣ ਲਈ ਮੈਂ ਮਸ਼ੀਨ 'ਚ ਪਾ ਕੇ ਆਉਣੀ ਹੈਗੀ, ਕਿਉਂਕਿ ਇਹ ਧੋਣ ਵਾਲੀ ਸੀ। ਵੈਸੇ ਉੱਦਾਂ ਤਾਂ ਹੁਣ ਘੱਟ ਹੀ ਬੈਠਦੇ ਆਂਗੇ, ਪਰ ਫਿਰ ਵੀ ਇਹ ਹੋਈ ਪਈ ਸੀਗੀ, ਅੰਦਰੋਂ ਨਾ ਸਮੈਲ ਜਿਹੀ ਆਈ ਜਾਂਦੀ ਸੀ। ਮੈਂ ਕਿਹਾ ਚਲੋ ਨਾਲੇ ਗੱਦੇ ਨੇ ਜਿਹੜੇ ਇਹਨਾਂ ਨੂੰ ਧੁੱਪ ਲਵਾ ਦੇ, ਨਾਲੇ ਬੈੱਡਾਂ ਨੂੰ ਵੀ ਹਵਾ ਲੱਗ ਲੂਗੀ ਥੋੜ੍ਹੀ ਜਿਹੀ, ਐਂ ਹਵਾ ਲੱਗ ਲੂਗੀ। ਅਤੇ ਬਾਕੀ ਦੇਖਦੇ ਹਾਂ ਗੱਦਿਆਂ ਦੇ ਜਿਹੜੇ ਕਵਰ ਨੇ ਇਹ ਵੀ ਚੇਂਜ ਕਰਨੇ ਨੇ, ਇਹ ਵੀ ਥੋੜ੍ਹੇ ਉਹ ਹੋ ਗਏ, ਇੱਕ ਸਾਈਡ ਤੋਂ ਤਾਂ ਵਧੀਆ ਪਏ ਨੇ, ਇੱਕ ਸਾਈਡ ਤੋਂ ਖਰਾਬ ਹੋ ਗਏ ਇਹ। ਅਤੇ ਇੱਕ ਦਿਨ ਮੈਂ ਇਹਨਾਂ ਨੂੰ ਉਧੇੜਦੀ ਵੀ ਸੀ, ਮੈਂ ਕਿਹਾ ਧੋ ਦਾਂ ਵੀ ਦੇਖਦੇ ਹਾਂ ਵੀ ਜੇ ਧੋ ਕੇ ਐਵੇਂ ਉੱਤਰ ਜੇ, ਪਰ ਇਹ ਨਹੀਂ, ਬਹੁਤ ਟਾਈਟ ਇਹਨਾਂ ਦੀ ਸਿਲਾਈ ਹੋਈ ਹੋਈ ਆ, ਕਿਉਂਕਿ ਜਿੱਥੇ ਗੱਦੇ ਬਣਦੇ ਨੇ ਫਿਰ ਉਹ ਨਾਲ ਨਾਲ ਹੀ ਸਿਲਾਈ ਕਰਦੇ ਨੇ ਇਹਨਾਂ ਦੀ, ਜਦੋਂ ਉਹ ਗੱਦੇ ਨੂੰ ਵੀ ਉੱਪਰ ਕਵਰ ਚੜ੍ਹਦੇ ਨੇ ਇਹ, ਤਾਂ ਕਰਕੇ ਨਹੀਂ ਉਤਰੇ, ਫਿਰ ਉਹ ਉੱਦਾਂ ਹੀ ਪਈ ਆ, ਹਜੇ ਸਿਲਾਈ ਇਹਨਾਂ ਦੀ ਕੀਤੀ ਨਹੀਂ ਮੈਂ। ਅਤੇ ਉਸ ਤੋਂ ਬਾਅਦ ਆਪਾਂ ਲਓ ਜੀ ਗੱਦੇ ਕੱਢ ਤੇ ਬਾਹਰ। ਇੱਥੇ ਜੋ ਵੀ ਕਿਚਨ 'ਚ ਮੈਨੂੰ ਐਂ ਲੱਗਦਾ ਸੀ ਵੀ ਚੀਜ਼ ਨੂੰ ਧੁੱਪ ਲਵਾਉਣ ਵਾਲੀ ਆ ਹੈ ਨਾ, ਕੋਈ ਦਾਲ ਵਗੈਰਾ ਜਾਂ ਚਨੇ ਵਗੈਰਾ ਸੀਗੇ, ਇੱਥੇ ਥਾਲ 'ਚ ਦੇਖੋ ਸਾਈਡ 'ਤੇ ਕੱਢੇ ਹੋਏ ਨੇ। ਅਤੇ ਨਾਲ ਹੀ ਆਟੇ ਵਾਲੀ ਜਿਹੜੀ ਢੋਲੀ ਸੀਗੀ, ਕਾਫੀ ਦਿਨਾਂ ਤੋਂ ਧੁੱਪ 'ਚ, ਅੱਜ ਉਹਨੂੰ ਦੁਬਾਰਾ ਮੈਂ ਸਾਫ਼ ਕਰਨਾ, ਇਹਨੂੰ ਮਤਲਬ ਢੋਲੀ ਨੂੰ ਧੁੱਪ ਲਵਾ ਰਹੀ ਹੈਗੀ। ਮੈਂ ਕਿਹਾ ਅੱਜ ਜਿਹੜਾ ਹੁਣ ਕਿਉਂਕਿ ਆਟਾ ਲੈ ਕੇ ਆਏ ਨੇ ਨਵਾਂ ਪਿਹਾ ਕੇ, ਇਹਦੇ ਵਿੱਚ ਵੀ ਪਵਾਂਗੇ, ਇਕੱਲੀ ਉਹ ਵਾਲੀ ਸਟੀਲ ਵਾਲੀ ਢੋਲੀ 'ਚ ਨਹੀਂ ਪੈਣਾ। ਲਓ ਜੀ, ਇੱਧਰ ਮਸ਼ੀਨ ਲਾਈ ਹੋਈ ਸੀ ਮੇਰੀ, ਕੱਪੜੇ ਜਿਹੜੇ ਸੀਗੇ ਉਹ ਵਾਸ਼ ਕਰਕੇ ਮੈਂ ਇੱਧਰ ਡਰਾਈ ਹੋਣ ਦੇ ਲਈ ਪਾਏ ਹੋਏ ਨੇ। ਬੈੱਡ ਸ਼ੀਟ 'ਤੇ ਇੱਕ ਦੋ ਹੋਰ ਸੀਗੇ ਕੱਪੜੇ, ਉਹ ਧੋਣ ਲਈ ਮਸ਼ੀਨ ਦੇ ਵਿੱਚ ਪਾ ਤੇ, ਠੀਕ ਆ ਜੀ। ਅਤੇ ਇੱਧਰ ਨਾਲ ਹੀ ਜਿਹੜੇ ਡਰਾਈ ਹੋ ਗਏ ਸੀ ਇਹਨਾਂ ਨੂੰ ਕੱਢ ਕੇ ਸੁੱਕਣੇ ਪਾ ਦਿੰਦੇ ਹਾਂ ਅਤੇ ਫਿਰ ਕਿਚਨ ਨੂੰ ਆਪਾਂ ਸਾਫ਼ ਕਰਾਂਗੇ। ਉਨਾ ਹੀ ਕੰਮ ਮੇਰਾ ਫੇਰ ਵੱਧ ਗਿਆ।
ਪਹਿਲਾਂ ਮੈਂ ਜਦੋਂ ਬਾਹਰ ਕੱਢਿਆ ਸੀ ਸਮਾਨ ਕਿਚਨ ਤੋਂ, ਉਦੋਂ ਵੀ ਸਾਰਾ ਸਾਫ਼ ਕਰਕੇ ਰੱਖਿਆ ਸੀਗਾ ਉੱਧਰ ਓਟੇ ਵੱਲ, ਪਰ ਹੁਣ ਫੇਰ ਦੁਬਾਰਾ ਤੋਂ ਉਨੀ ਮੈਨੂੰ ਸਫਾਈ ਕਰਨੀ ਪੈ ਗਈ। ਜਿਹੜੇ ਉੱਪਰ ਤੁਸੀਂ ਦੇਖ ਸਕਦੇ ਹੋ ਕੰਧ ਆ ਹੈ ਨਾ, ਉਹ ਬਹੁਤ ਜ਼ਿਆਦਾ ਖਰਾਬ ਹੋ ਗਈ, ਪੇਂਟ ਵਗੈਰਾ। ਮੈਨੂੰ ਇਹ ਸੀ ਵੀ ਵੀ ਮੀਂਹ ਕਰਕੇ ਇਹ ਜਲਬ ਜਿਹੀ ਲੱਗੀ ਹੋਈ ਆ, ਪਰ ਨਹੀਂ, ਇਹ ਪੇਂਟ ਉੱਤਰ ਕੇ ਨਾ ਸਲਾਬ ਕਰਕੇ ਵਿੱਚੋਂ ਜਿਵੇਂ ਦਾਣੇ ਜਿਹੇ ਪੈ ਗਏ, ਉਹ ਐਂ ਲੱਗਦਾ ਵੀ ਜਿਵੇਂ ਨਾ ਜਿਵੇਂ ਉਹ ਮਤਲਬ ਕਿ ਮੀਂਹ ਵਾਲਾ ਹਰਾ ਹਰਾ ਜਿਹਾ ਜੰਮਿਆ ਹੁੰਦਾ, ਪਰ ਉਹ ਨਹੀਂ ਸੀਗਾ, ਮੈਨੂੰ ਇਹ ਸੀਗਾ। ਅਤੇ ਕੁਛ ਉੱਪਰੋਂ ਮਿੱਟੀ ਵੀ ਦੇਖੋ ਆ ਗਈ ਸੀ। ਮੈਂ ਚੰਗੀ ਤਰ੍ਹਾਂ ਸਾਫ਼ ਕਰਕੇ ਇਹਨੂੰ ਲੈ ਆਈ ਸੀ ਪੋਚਾ, ਅਤੇ ਨਾਲ ਮੈਂ ਸਾਬਣ ਵੀ ਰੱਖ ਲਈ ਸੀ ਵੀ ਜਿੱਥੇ ਤੱਕ ਮੈਨੂੰ ਇਹ ਲੱਗਿਆ ਵੀ ਨਹੀਂ ਲਹਿਣਾ ਤਾਂ ਸਾਬਣ ਨਾਲ ਚੰਗੀ ਤਰ੍ਹਾਂ ਸਾਫ਼ ਕਰ ਦੂੰਗੀ। ਉੱਪਰਲੀ ਜਿਹੜੀ ਕੰਧ ਸੀਗੀ ਪੂਰੀ ਸਾਰੀ ਸਾਫ਼ ਕੀਤੀ ਆ। ਜਿਹੜਾ ਤੁਸੀਂ ਲਾਈਨ ਜੀ ਦੇਖ ਰਹੇ ਹੋਵੋਗੇ, ਇਹ ਪੋਚੇ ਨਾਲ ਵੀ ਨਹੀਂ ਲਹੀ, ਇਹਨੂੰ ਫਿਰ ਬਰੱਸ਼ ਦੇ ਨਾਲ ਹੀ ਲਾਹੁਣਾ ਪਿਆ, ਕਿਉਂਕਿ ਇਹ ਭੈੜੀ ਲੱਗਦੀ ਸੀ ਤਾਂ ਕਰਕੇ। ਮੈਂ ਜੇ ਤਾਂ ਉਹਦੀ ਲਾਹ ਦਿੰਦੀ ਫਿਰ ਤਾਂ ਠੀਕ ਸੀ। ਜਿਵੇਂ ਮੈਂ ਭੈਣਾਂ, ਮੈਨੂੰ ਇੱਕ ਭੈਣ ਨੇ ਮੈਂ ਕਮੈਂਟ ਵੀ ਕੀਤਾ ਸੀ, ਕਹਿੰਦੇ ਭੈਣੇ ਤੁਸੀਂ ਬਹੁਤ ਖੱਪਦੇ ਹੋ ਉਸ ਟਾਈਮ। ਉਸ ਟਾਈਮ ਪਤਾ ਮੈਂ ਤਾਂ ਕਰਕੇ ਉਹ ਸਫਾਈ ਕੀਤੀ ਸੀ। ਦੇਖੋ ਹੁਣ ਇਹ ਲਹਿ ਨਹੀਂ ਰਹੀ ਸੀ ਜਿਹੜੀ ਇਹ ਲਾਈਨ ਜੀ ਸੀ ਮਿੱਟੀ ਵਾਲੀ, ਉਦੋਂ ਲਹਿ ਗਈ, ਵਧੀਆ ਸਾਫ਼ ਕਰਤਾ ਮੈਂ ਸਾਰਾ ਹੈ ਨਾ। ਪਰ ਹੁਣ ਜਿਹੜੀ ਇਹ ਸਫਾਈ ਕਰ ਰਹੀ ਹਾਂ, ਹੁਣ ਦੀਵਾਲੀ ਦੇ ਵਿੱਚ ਮਹੀਨੇ ਤੋਂ ਵੀ ਦਿਨ ਘੱਟ ਗਏ ਨੇਗੇ, ਸ਼ਾਇਦ ਵੀਹ ਅਕਤੂਬਰ ਦੀ ਦੀਵਾਲੀ ਹੈਗੀ, ਅਤੇ ਹੁਣ ਜਿਹੜੀ ਸਫਾਈ ਹੋਊਗੀ ਬਸ ਇਹੀ ਹੋਊਗੀ। ਹੁਣ ਦੀਵਾਲੀ ਵਾਲੀ ਕੋਈ ਸਫਾਈ ਨਹੀਂ ਹੁੰਦੀ, ਕਿਉਂਕਿ ਹੁਣ ਅਠਾਈ ਕੁ ਦਿਨ ਜਿਹੜੇ ਦੀਵਾਲੀ ਦੇ ਵਿੱਚ ਰਹਿ ਗਏ ਨੇਗੇ, ਅਤੇ ਉਸ ਤੋਂ ਬਾਅਦ ਸ਼ਾਇਦ ਦਸ ਦੇ ਪਤਾ ਨਹੀਂ ਕਿੰਨੇ ਦੇ ਵਰਤ ਨੇਗੇ। ਤਾਂ ਕਰਕੇ ਮੈਂ ਕਿਹਾ ਹੁਣ ਚਲੋ ਇਹਨੂੰ ਸਫਾਈ ਕਰਕੇ ਚੰਗੀ ਤਰ੍ਹਾਂ ਸਫਾਈ ਕਰ ਦੂੰਗੀ। ਹੁਣ ਮੈਂ ਜਿੰਨੇ ਵੀ ਡੱਬੇ ਨੇ ਸਾਰੇ ਕੰਟੇਨਰ ਡੱਬੇ ਜੋ ਵੀ ਸਮਾ ਸਮਾਨ ਆ ਕਿਚਨ ਦਾ ਦੁਬਾਰਾ ਤੋਂ ਸਾਫ਼ ਕਰ ਕਰਕੇ ਲਾਉਣਾ ਗਾ, ਵੀ ਇੱਕ ਵਾਰ ਅੱਜ ਮੈਂ ਇਹਦੀ ਡੀਪ ਕਲੀਨਿੰਗ ਕਰ ਦੂੰਗੀ, ਉਸ ਤੋਂ ਬਾਅਦ ਨਹੀਂ ਦੀਵਾਲੀ ਦੀ ਸਫਾਈ ਨਹੀਂ ਫਿਰ ਕਰਨੀ, ਬਸ ਹੁਣੇ ਕਰ ਦੂੰ ਜਿਹੜਾ ਸਾਫ਼ ਕਰਨਾ ਗਾ। ਠੀਕ ਹੈ ਜੀ। ਅਤੇ ਲਓ ਜੀ, ਉੱਧਰ ਆਪਾਂ ਕਿਚਨ ਦਾ ਜੋ ਵੀ ਸੀਗਾ ਸਾਰਾ ਸਾਫ਼ ਕਰਕੇ, ਸਫਾਈ ਝਾੜੂ ਝੂੜੂ ਲਾ ਕੇ, ਪੋਚਾ ਲਾ ਕੇ ਉਹਨੂੰ ਛੱਡਤਾ ਵੀ ਥੋੜ੍ਹੀ ਹਵਾ ਪੈ ਜਾਵੇ। ਅਤੇ ਹੁਣ ਆ ਗਈ ਸੀ ਇੱਥੇ ਮੈਂ, ਜਿਹੜੇ ਆਹ ਕੰਟੇਨਰ ਸੀ ਰਹਿ ਗਏ, ਬਸ ਆਹੀ ਰਹਿ ਗਏ, ਬਾਕੀ ਰੈਕ ਵਗੈਰਾ ਰਹਿ ਗਏ। ਰੈਕਾਂ ਦਾ ਤਾਂ ਬੁਰਾ ਹਾਲ ਹੀ ਕਰਤਾ ਪਾਣੀ ਨੇ। ਇਹਨਾਂ ਨੂੰ ਵੀ ਚੰਗੀ ਤਰ੍ਹਾਂ ਥੋੜ੍ਹੀ ਧੁੱਪ ਲਵਾ ਦੂੰ। ਧੁੱਪ ਇੰਨੀ ਕਰੜੀ ਹੈ ਜਿਵੇਂ ਅੱਜ ਸੱਤ ਅੱਸੂ ਹੋ ਗਿਆ, ਪਰ ਧੁੱਪ ਅਤੇ ਗਰਮੀ ਬਹੁਤ ਜ਼ਿਆਦਾ ਹਜੇ ਤੱਕ। ਹਜੇ ਮੇਰੇ ਖਿਆਲ ਦੇ ਵਿੱਚ ਦਸ ਪੰਦਰਾਂ ਦਿਨ ਮੌਸਮ ਐਵੇਂ ਹੀ ਰਹੂਗਾ, ਫਿਰ ਉਸ ਤੋਂ ਬਾਅਦ ਅੱਧ ਕੁ ਅੱਸੂ ਜਦੋਂ ਟੱਪ ਜਾਂਦਾ, ਪੰਦਰਾਂ ਵੀਹ ਅੱਸੂ, ਫਿਰ ਥੋੜ੍ਹਾ ਜਿਹਾ ਸੁਬਾਹ ਸ਼ਾਮ ਦਾ ਫਰਕ ਪੈ ਜਾਂਦਾ, ਦਿਨ ਦਾ ਵੀ ਵਧੀਆ ਹਵਾ ਅਤੇ ਜਿਹੜੀ ਛਾਂ ਹੁੰਦੀ ਹੈ। ਪਰ ਛਾਵੇਂ ਤਾਂ ਵੈਸੇ ਕਾਫੀ ਟਾਈਮ ਤੋਂ ਢਲਣ ਲੱਗ ਗਏ, ਪਰ ਉੱਦਾਂ ਥੋੜ੍ਹਾ ਜਿਹਾ ਮੌਸਮ ਚੇਂਜ ਹੋਊਗਾ ਦਸ ਕੁ ਦਿਨਾਂ ਤੱਕ, ਪੰਦਰਾਂ ਦਿਨਾਂ ਤੱਕ ਹੈ ਨਾ। ਅਤੇ ਲਓ ਜੀ, ਜਿਹੜੇ ਇਹ ਮੋਟੇ ਮੋਟੇ ਕੰਟੇਨਰ ਸੀ ਸਾਰੇ ਹੋ ਗਏ ਨੇ ਖਾਲੀ, ਮਤਲਬ ਵੱਡੇ ਵੱਡੇ ਸੀਗੇ ਜਿਹੜੇ ਖਾਲੀ ਹੋਏ ਹੋਏ ਨੇ। ਹੁਣ ਰਾਸ਼ਨ ਵੀ ਆਉਣਾ, ਦੇਖਦੇ ਹਾਂ ਕਿਸ ਦਿਨ ਆਉਣਾ, ਦੀਵਾਲੀ ਤੋਂ ਪਹਿਲਾਂ ਹੀ ਆਊਗਾ ਹੁਣ ਤਾਂ। ਅਤੇ ਸਾਰੇ ਚੰਗੀ ਤਰ੍ਹਾਂ ਸਾਫ਼ ਕਰਕੇ ਇੱਕ ਵਾਰ ਕਿਚਨ ਦੇ ਵਿੱਚ ਸਾਰਾ ਸਮਾਨ ਆ ਜਿਹੜਾ ਅੱਜ ਪਹੁੰਚਾ ਦੂੰਗੀ, ਕਿਉਂਕਿ ਇੱਥੇ ਬਾਹਰ ਪਿਆ ਵੀ ਫਿਰ ਐਂ ਲੱਗਦਾ ਸੀ ਮੈਨੂੰ ਹੈ ਨਾ, ਇੱਥੇ ਵੀ ਬਹੁਤ ਜ਼ਿਆਦਾ ਰੇਤਾ ਗਰਦਾ ਪੈਂਦਾ ਗਾ ਅਤੇ ਹਵਾ ਚੱਲਦੀ ਜਦੋਂ ਉੱਡ ਕੇ ਰੇਤਾ ਵਗੈਰਾ ਪੈਂਦਾ ਗਾ। ਮੈਨੂੰ ਐਂ ਸੀ ਵੀ ਚਲੋ ਇੱਕ ਵਾਰ ਸਾਫ਼ ਕਰਦਾ। ਪਹਿਲਾਂ ਮੀਂਹ ਦਾ ਡਰ ਸੀ ਵੀ ਮੀਂਹ ਨਾ ਦੁਬਾਰਾ ਆ ਜੇ, ਪਰ ਹੁਣ ਚਲੋ ਮੌ ਠੀਕ ਆ, ਹੁਣ ਨਹੀਂ ਮੀਂਹ ਪੈਂਦਾ ਹੈਗਾ, ਹੁਣ ਮੌਸਮ ਠੀਕ ਹੋ ਗਿਆ। ਹੁਣ ਸਮਾਨ ਬੇਝਿਜਕ ਅੰਦਰ ਲਾ ਸਕਦੀ ਹਾਂ ਮੈਂ, ਹੁਣ ਉੱਦਾਂ ਹੀ ਕਿਚਨ ਨੂੰ ਸਜਾ ਸਕਦੀ ਹਾਂ। ਅਤੇ ਲਓ ਜੀ, ਜਿਹੜੇ ਡੱਬੇ ਸੀਗੇ ਇਹ ਆਪਾਂ ਧੋ ਕੇ ਇੱਥੇ ਧੁੱਪ ਦੇ ਵਿੱਚ
ਵੀ ਦੋਨੋਂ ਰੈਕ, ਇਹ ਵਾਲੇ ਦੋਨੋਂ ਰੈਕ ਲਿਆ ਕੇ ਚੰਗੀ ਤਰ੍ਹਾਂ ਸਾਫ਼ ਕਰਕੇ, ਜਿਹੜਾ ਇਹ ਵਾਲਾ ਸੀਗਾ ਪੇਪਰ, ਹਾਂ ਇੱਕ ਇਹ ਵਾਲਾ, ਇਹ ਮੈਂ ਚੰਗੀ ਤਰ੍ਹਾਂ ਧੋ ਕੇ ਵਿਛਾ ਲਿਆ, ਠੀਕ ਹੈ ਜੀ। ਰੈਕ ਲਿਆ ਕੇ ਰੱਖ ਲਿਆ ਤੇ ਇਹ ਵਾਲਾ ਰੈਕ ਰੱਖ ਲਿਆ। ਬਾਕੀ ਸਾਰਾ ਜਿੰਨਾ ਵੀ ਸਮਾਨ ਸੀਗਾ ਦੇਖੋ ਸਾਰਾ ਲਿਆ ਕੇ ਰੱਖ ਲਿਆ। ਸਾਰਾ ਸਮਾਨ ਨਾ ਬਾਹਰ ਹੀ ਸੀਗਾ, ਸਿਰਫ ਉਹ ਦੋ ਰੈਕ ਸੀਗੇ ਅੰਦਰ ਜਾਂ ਉਹ ਵਾਲਾ ਸੀਗਾ ਕੁੱਕਰ ਕਾਕਰ, ਬਾਕੀ ਸਾਰਾ ਸਮਾਨ ਬਾਹਰ ਹੀ ਸੀਗਾ। ਤੇ ਚਲੋ ਜਿਹਨੂੰ ਹੁਣ ਲਾਉਨੇ ਆਪਾਂ, ਠੀਕ ਹੈ। ਸਾਰਾ ਸਾਫ਼ ਕਰਕੇ ਲਿਆ ਕੇ ਰੱਖ ਲਿਆ, ਇਹਨੂੰ ਹੁਣ ਹੌਲੀ ਹੌਲੀ ਸਾਰਾ ਸੈੱਟ ਕਰਕੇ ਚਿਣ ਦਿੰਦੇ ਹਾਂ।
ਲਓ ਜੀ, ਮੇਨ ਗੱਲ ਸੀ ਕਿਚਨ ਦੇ ਵਿੱਚ ਸਾਰਾ ਸਮਾਨ ਪਹੁੰਚਾਉਣਾ, ਜੋ ਵੀ ਸੀਗਾ ਸਾਰਾ ਕਿਚਨ ਦੇ ਵਿੱਚ ਸਮਾਨ ਮੈਂ ਰੱਖ ਲਿਆ। ਹੁਣ ਮੈਂ ਆਸਾਨੀ ਨਾਲ ਦੇਖ ਦੇਖ ਕੇ ਵੀ ਕਿਹੜਾ ਸਮਾਨ ਕਿੱਥੇ ਲਾਉਣਾ, ਕਿਹੜੇ ਕੰਟੇਨਰ ਕਿੱਥੇ ਰੱਖਣੇ ਨੇ, ਸਾਰਾ ਬਸ ਉੱਦਾਂ ਹੀ ਜਿਵੇਂ ਪਹਿਲਾਂ ਰੱਖਿਆ ਹੋਇਆ ਸੀ ਉਸ ਹਿਸਾਬ ਨਾਲ ਹੀ ਸਾਰਾ ਸਮਾਨ ਰੱਖ ਦੇਣਾ ਗਾ ਉਸੇ ਤਰ੍ਹਾਂ ਹੀ, ਠੀਕ ਹੈ ਜੀ। ਅਤੇ ਅੱਜ ਥੋੜ੍ਹਾ ਜਿਹਾ ਮਨ ਵੀ ਲੱਗੂਗਾ, ਕਿਉਂਕਿ ਜਦੋਂ ਕੋਈ ਵੀ ਘਰ ਦੀ ਚੀਜ਼ ਆ ਇੱਧਰ ਉੱਧਰ ਹੋ ਜੇ ਹੈ ਨਾ, ਮਤਲਬ ਪੂਰਾ ਕਿਚਨ ਦਾ ਸਮਾਨ ਬਾਹਰ ਪਿਆ ਸੀ, ਤੁਸੀਂ ਦੇਖ ਹੀ ਸਕਦੇ ਹੋ, ਕਈ ਦਿਨਾਂ ਤੋਂ ਦੇਖਿਆ ਹੀ ਆ ਤੁਸੀਂ। ਬਹੁਤ ਐਂ ਲੱਗ ਰਿਹਾ ਸੀ ਵੀ ਇੱਕ ਚਲੋ ਕੰਮ ਕਾਰ ਕਰ ਰਹੀ ਸੀ, ਪਰ ਉੱਦਾਂ ਮਨ ਨਹੀਂ ਲੱਗਦਾ ਸੀਗਾ, ਕਿਉਂਕਿ ਜਿਹੜੀ ਚੀਜ਼ ਜਿੱਥੇ ਹੈਗੀ ਉੱਥੇ ਹੀ ਸਹੀ ਲੱਗਦੀ ਹੈਗੀ। ਅਤੇ ਲਓ ਜੀ, ਅੱਜ ਆਪਾਂ ਫਾਈਨਲੀ ਜਿਹੜੀ ਕਿਚਨ ਦੀ ਸਫਾਈ ਮੈਂ ਕਰ ਲਈ ਆ, ਕਿਉਂਕਿ ਟੈਨਸ਼ਨ ਬਹੁਤ ਪਈ ਸੀ ਵੀ ਕਿਵੇਂ ਕਰੂੰ, ਕਿਉਂਕਿ ਸਭ ਤੋਂ ਔਖਾ ਕੰਮ ਹੈਗਾ ਜਿਹੜਾ ਕਿਚਨ ਦਾ, ਡੱਬੇ ਜੀ ਕੰਟੇਨਰ ਜੋ ਵੀ ਸਾਫ਼ ਕਰਨ ਵਾਲੇ ਹੁੰਦੇ ਨੇ ਨਾ, ਇਹਨਾਂ 'ਤੇ ਪੂਰਾ ਦਿਨ ਚਲਿਆ ਜਾਂਦਾ, ਇੱਕ ਦਿਨ ਪੂਰਾ ਕਿਚਨ ਖਾਂਦਾ ਹੈਗਾ ਸਫਾਈ ਲਈ, ਹੈ ਨਾ। ਅਤੇ ਲਓ ਜੀ, ਬਸ ਇੱਥੇ ਹੁਣ ਸ਼ੁਰੂ ਕਰਤੇ, ਉੱਧਰਲੀ ਸਾਈਡ ਜੋ ਵੀ ਸੀਗੇ ਰੱਖ ਤੇ ਆਪਾਂ ਕੰਟੇਨਰ ਵਗੈਰਾ। ਹੁਣ ਇਹ ਵਾਲੀ ਸਲੈਬ ਆ ਜਿਹੜੀ ਉੱਪਰ, ਇਹ ਕੱਪੜਾ ਚੰਗੀ ਤਰ੍ਹਾਂ ਜਿਹੜਾ ਸੀਗਾ ਉਹ ਪੇਪਰ ਕਹਿ ਸਕਦੇ ਇਹਨੂੰ, ਬਹੁਤ ਵਧੀਆ। ਇਹ ਮੈਂ ਡੇਢ ਸੌ ਰੁਪਏ ਦਾ ਲੈ ਕੇ ਆਈ ਸੀ, ਡੇਢ ਸੌ ਰੁਪਏ ਦਾ ਲੈ ਕੇ ਸੀ, ਕਈ ਸਾਲ ਹੋ ਗਏ, ਬਹੁਤ ਵਧੀਆ ਚੱਲ ਰਿਹਾ ਹਜੇ ਤੱਕ। ਅਤੇ ਬਾਕੀ ਚਲੋ ਜੀ, ਜੋ ਵੀ ਡੱਬੇ ਨੇ ਲਾ ਕੇ ਹੁਣ ਉਸ ਤੋਂ ਬਾਅਦ ਫਿਰ ਤੁਹਾਨੂੰ ਦਿਖਾਵਾਂਗੇ ਵੀ ਕਿਚਨ ਅੱਜ ਕਿਵੇਂ ਲੱਗਦਾ। ਬਾਹਲਾ ਐਂ ਗੰਦਾ ਲੱਗਦਾ ਸੀ ਕਿਉਂਕਿ ਸਾਰਾ ਸਮਾਨ ਬਾਹਰ ਪਿਆ ਸੀਗਾ, ਬਹੁਤ ਔਖਾ ਜਦੋਂ ਹੈ ਨਾ ਐਂ ਹੋ ਜਾਂਦਾ, ਮੀਂਹ ਨੇ ਬੁਰਾ ਹਾਲ ਹੀ ਕਰਤਾ। ਅਤੇ ਅੱਜ ਥੋੜ੍ਹਾ ਜਿਹਾ ਸਕੂਨ ਵੀ ਮਿਲੂਗਾ, ਕਿਉਂਕਿ ਜਦੋਂ ਪਤਾ ਇੱਕ ਕੀੜਾ ਹੀ ਹੁੰਦਾ ਸਫਾਈ ਵਾਲਾ, ਕੀੜਾ ਹੀ ਹੁੰਦਾ ਇਹ। ਕਲੇਰ ਸਾਹਿਬ ਕਹਿ ਦਿੰਦੇ ਨੇ ਮੈਨੂੰ ਵੀ ਤੂੰ ਇੰਨੀ ਮਤਲਬ ਕਿ ਛੋਟੀ ਉਮਰ ਦੇ ਵਿੱਚ ਇੰਨਾ ਜ਼ਿਆਦਾ ਕਹਿੰਦੇ ਵੀ ਸਫਾਈ ਦਾ ਤੈਨੂੰ ਉਹ ਰੱਖਦੀ ਆ ਤੂੰ, ਉਹ ਕਈ ਵਾਰ ਟੈਨਸ਼ਨ ਲੈ ਜਾਂਦੇ ਨੇ, ਕਹਿੰਦੇ ਵੀ ਪਤਾ ਨਹੀਂ ਕਿਉਂ ਹੈ ਨਾ ਵੀ ਤੂੰ ਇੰਨੀ ਕੁ ਛੋਟੀ ਜਿਹੀ ਉਮਰ ਦੇ ਵਿੱਚ ਹੀ ਇੰਨਾ ਮਤਲਬ ਸਫਾਈ ਦਾ ਕੰਮ ਕਰਦੀ। ਇੱਕ ਦਿਨ ਉਹ ਕਹਿ ਰਹੇ ਸੀ ਮੈਨੂੰ, ਮੈਂ ਕਿਹਾ ਵੀ ਚਲੋ ਕੰਮ ਤਾਂ ਕਰਨੇ ਨੇ, ਆਪਣੇ ਕਰਮ ਹੁੰਦੇ ਹੈ ਨਾ, ਵੀ ਚਲੋ ਮਾਂ ਨੇ ਸਿਖਾਇਆ ਗਾ ਪਹਿਲਾਂ ਸ਼ੁਰੂ ਤੋਂ ਹੀ ਹੈ ਨਾ ਵੀ ਕੰਮ ਕਾਰ ਕਿਵੇਂ ਕਰੀਦੇ ਨੇ ਸਾਰਾ, ਮੰਮੀ ਨੇ ਮੈਨੂੰ ਸ਼ੁਰੂ ਤੋਂ ਹੀ ਛੋਟੀ ਹੁੰਦੀ ਨੂੰ ਹੀ ਲਾਤਾ ਸੀਗਾ ਅਤੇ ਮੈਨੂੰ ਬਿਲਕੁਲ ਵੀ ਥਕਾਵਟ ਨਹੀਂ ਹੁੰਦੀ, ਕਿਉਂਕਿ ਆਦਤ ਬਣ ਜਾਂਦੀ ਹੈ ਦੇਖੋ ਉੱਦਾਂ ਦੀ ਉਹ ਹੈ ਨਾ। ਹੁਣ ਕਈ ਇੱਕ ਭੈਣ ਮੈਨੂੰ ਕਹਿੰਦੇ ਸੀ ਵੀ ਤੁਸੀਂ ਖੱਪਦੇ ਬਹੁਤ ਆ, ਪਰ ਮੈਨੂੰ ਬਹੁਤ ਸਕੂਨ ਮਿਲਦਾ ਭੈਣੇ। ਪਰ ਪਤਾ ਕੀ ਹੈ, ਮੈਨੂੰ ਐਂ ਹੁੰਦਾ ਵੀ ਕੰਮ ਕਰਦੀ ਨਹੀਂ ਮੈਂ ਥੱਕਦੀ ਹੈਗੀ, ਉੱਦਾਂ ਜੇ ਮੈਂ ਫਰੀ ਬੈਠੀ ਰਹਾਂ ਫਿਰ ਮੈਨੂੰ ਬਹੁਤ ਜ਼ਿਆਦਾ ਅਜੀਬ ਜਿਹਾ ਲੱਗਦਾ। ਫਿਰ ਇਹ ਹੁੰਦਾ ਹੋਊ ਸਾਰੀਆਂ ਭੈਣਾਂ ਨਾਲ ਹੀ ਹੁੰਦਾ ਹੋਊ, ਜਿਹੜੀਆਂ ਭੈਣਾਂ ਕੰਮ ਕਰਦੀਆਂ ਨੇ ਉਹਨਾਂ ਨੂੰ ਸਾਰੀਆਂ ਨੂੰ ਐਵੇਂ ਹੁੰਦਾ ਹੀ ਹੈ। ਦੇਖੋ ਜੇ ਇੱਕ ਦਿਨ ਆਪਣੇ ਕੱਪੜੇ ਨਹੀਂ ਧੋਤੇ ਜਾਂਦੇ ਹੈ ਨਾ, ਆਪਾਂ ਛੱਡ ਦਿੰਦੇ ਹਾਂ, ਤਾਂ ਉਹ ਵੀ ਆਪਾਂ ਨੂੰ ਐਂ ਲੱਗਦਾ ਵੀ ਅੱਜ ਆਪਾਂ ਕੱਪੜੇ ਨਹੀਂ ਧੋਤੇ ਹੈਗੇ ਜਾਂ ਆਪਾਂ ਅੱਜ ਪੋਚੇ ਨਹੀਂ ਲਾਏ ਹੈ ਨਾ, ਐਂ ਹੁੰਦਾ ਗਾ। ਜੇ ਕਿਤੇ ਜਾਂਦੇ ਹਾਂ, ਦੇਖੋ ਕਿੰਨੀ ਥਕਾਵਟ ਹੁੰਦੀ ਹੈ। ਘਰ ਦੇ ਵਿੱਚ ਆਪਾਂ ਪੂਰਾ ਦਿਨ ਕੰਮ ਕਰਦੇ ਹਾਂ ਪਰ ਥਕਾਵਟ ਨਹੀਂ ਹੁੰਦੀ, ਸਕੂਨ ਮਿਲਦਾ, ਆਰਾਮ ਮਿਲਦਾ, ਖੁਸ਼ੀ ਮਿਲਦੀ ਹੈ, ਹੈ ਨਾ। ਐਂ ਹੋਊਗਾ ਵੀ ਹਾਂ ਅੱਜ ਆਹ ਕੰਮ ਕੀਤਾ, ਬਹੁਤ ਵਧੀਆ ਲੱਗਦਾ ਉਦੋਂ, ਹੈ ਨਾ, ਵੀ ਚਲੋ ਆਹ ਕੰਮ ਹੋ ਗਿਆ। ਜਦੋਂ ਆਪਣੇ ਉਹੀ ਕੰਮ ਪਏ ਹੁੰਦੇ ਨੇ ਫਿਰ ਕਿਤੇ ਵੀ ਜੀਅ ਨਹੀਂ ਲੱਗਦਾ ਹੁੰਦਾ, ਫਿਰ ਐਂ ਹੁੰਦਾ ਹਜੇ ਆਹ ਕਰਨਾ, ਆਹ ਕਰਨਾ, ਹੈ ਨਾ। ਇੱਦਾਂ ਸਾਰੀਆਂ ਭੈਣਾਂ ਨਾਲ ਹੀ ਹੁੰਦਾ ਗਾ ਇਹ। ਅਤੇ ਲਓ ਜੀ, ਹੁਣ ਆਪਾਂ ਜਿਹੜੇ ਇੱਧਰ ਆਹ ਵਾਲੇ ਰੈਕ 'ਤੇ ਕੰਟੇਨਰ ਜੋ ਵੀ ਹੈਗੇ ਨੇ ਆਪਣੇ ਸੈਰਮਿਕ ਦੇ ਬਰਤਨ ਨੇ, ਉਹ ਸਾਰੇ ਰੱਖਤੇ, ਠੀਕ ਆ ਜੀ, ਉੱਦਾਂ ਹੀ। ਅਤੇ ਚਲੋ ਜੀ, ਹੁਣ ਕੱਲ੍ਹ ਨੂੰ ਤੁਹਾਨੂੰ ਮੈਂ ਕਿਚਨ ਦੇ ਵਿੱਚ ਹੀ ਮਿਲਿਆ ਕਰੂੰਗੀ, ਕਿਉਂਕਿ ਰੋਟੀ ਜਿਹੜੀ ਉਹ ਕਿਚਨ ਦੇ ਵਿੱਚ ਬਣਿਆ ਕਰੂ ਫੁਲਕੇ, ਅਤੇ ਬਾਕੀ ਸਬਜ਼ੀ ਬਾਹਰ ਬਣਾ ਲਿਆ ਕਰਾਂਗੇ ਇੰਡਕਸ਼ਨ 'ਤੇ, ਠੀਕ ਆ। ਅਤੇ ਜਿਹੜੇ ਫੁਲਕੇ ਨੇ ਉਹ ਅੰਦਰ ਹੀ ਬਣਾ ਲਿਆ ਕਰਾਂਗੇ। ਗੈਸ ਵੀ ਰੱਖੂੰਗੀ ਕਿਚਨ ਦੇ ਵਿੱਚ। ਗੈਸ ਮੈਂ ਤਾਂ ਕਰਕੇ ਰੱਖੂੰਗੀ, ਜੇ ਆਪਾਂ ਕਿਚਨ ਦੇ ਵਿੱਚ ਕੋਈ ਕੰਮ ਨਹੀਂ ਕਰਦੇ, ਰੋਟੀ ਪਾਣੀ ਨਹੀਂ ਬਣਾਉਂਦੇ, ਫਿਰ ਉਹਦੀ ਜਿਹੜੀ ਸਫਾਈ ਹੈ ਉਹ ਉਨੀ ਨਹੀਂ ਹੁੰਦੀ ਪ੍ਰੋਪਰ, ਕਿਉਂਕਿ ਜੇ ਆਪਾਂ ਚਾਹ ਵੀ ਬਣਾਉਂਦੇ ਹਾਂ ਫਿਰ ਵੀ ਗੈਸ 'ਤੇ ਸਲੈਬ 'ਤੇ ਕੱਪੜਾ ਮਾਰਦੇ ਹਾਂ ਆਪਾਂ ਨੂੰ ਹੋਰ ਇੱਧਰ ਉੱਧਰ ਆਪਣੀ ਨਜ਼ਰ ਵੱਜਦੀ ਆ, ਹੈ ਨਾ, ਨਿਗਾਹ ਪੈਂਦੀ ਵੀ ਉੱਥੇ ਆ ਮਤਲਬ ਕਿ ਆਹ ਚੀਜ਼ ਸਾਫ਼ ਕਰਨ ਵਾਲੀ, ਉਹਨੂੰ ਵੀ ਆਪਾਂ ਸਾਫ਼ ਕਰ ਦਿਆਂਗੇ। ਤਾਂ ਕਰਕੇ ਗੈਸ ਮੈਂ ਜ਼ਰੂਰ ਰੱਖੂੰਗੀ ਅੰਦਰ। ਫੁਲਕੇ ਨੇ ਜਿਹੜੇ ਉਹ ਮੈਂ ਗੈਸ 'ਤੇ ਬਣਾ ਲਿਆ ਕਰੂੰ, ਚਾਹ ਗੈਸ 'ਤੇ ਬਣ ਜਿਆ ਕਰੂਗੀ, ਸਬਜ਼ੀ ਹੈ ਜਿਹੜੀ ਉਹ ਬਾਹਰ ਚੁੱਲ੍ਹੇ 'ਤੇ ਜਾਂ ਇੰਡਕਸ਼ਨ 'ਤੇ ਬਣ ਜਿਆ ਕਰੂਗੀ, ਠੀਕ ਹੈ ਜੀ। ਲਓ, ਜੋ ਵੀ ਸੀਗਾ ਸਮਾਨ ਬਾਹਰ ਸਾਰਾ ਆਪਾਂ ਅੰਦਰ ਲਿਆ ਕੇ ਰੱਖ ਲਿਆ। ਹੁਣ ਜਿਹੜੇ ਚੀਨੀ ਪੱਤੀ ਵਾਲੇ ਸੀ ਉਹ ਵੀ ਰੱਖ ਲਏ, ਇਹ ਵੀ ਚੰਗੀ ਤਰ੍ਹਾਂ ਸਾਫ਼ ਕਰਤੇ ਦੋਨੋਂ ਕੈਟਲ, ਜੋ ਕਿ ਮੇਰੇ ਕਿਚਨ ਨੂੰ ਚਾਰ ਚੰਨ ਲਾਉਂਦੇ ਨੇ। ਇਹ ਸਭ ਤੋਂ ਮੈਨੂੰ ਵਧੀਆ ਲੱਗਦੇ ਨੇ, ਬਹੁਤ ਵਧੀਆ ਲੱਗਦੇ ਨੇ। ਹਾਲਾਂਕਿ ਮੈਂ ਘੱਟ ਵਰਤਦੀ ਹਾਂ ਪਰ ਮੈਨੂੰ ਵਧੀਆ ਲੱਗਦੇ ਨੇ। ਲਓ ਜੀ, ਜਿਹੜਾ ਵਾਈਟ ਕਲਰ ਦਾ ਰੈਕ ਸੀ ਫਿਲਹਾਲ ਕਿਤੇ ਇਹ ਸੈੱਟ ਆ ਨਹੀਂ ਰਿਹਾ ਸੀਗਾ, ਇਹਨੂੰ ਮੈਂ ਇੱਥੇ ਨੀਚੇ ਹੀ ਰੱਖ ਲਿਆ। ਇਹਦੇ ਉੱਪਰ ਮੇਰੇ ਜੋ ਵੀ ਕੱਪ ਵਗੈਰਾ ਸੀਗੇ ਉਹ ਰੱਖਤੇ ਮੇਰੇ ਉੱਪਰ, ਹੈ ਨਾ। ਪਰ ਦੇਖਾਂਗੇ ਹਜੇ ਹੌਲੀ ਹੌਲੀ ਕਿਤੇ ਸੈੱਟ ਕਰਾਂਗੇ ਇਹਨੂੰ। ਅਤੇ ਇੱਕ ਵਾਰ ਮੈਂ ਕਿਹਾ ਚਲੋ ਵੀ ਇੱਦਾਂ ਹੀ ਰੱਖ ਲੈਂਦੇ ਹਾਂ, ਕਿਉਂ ਹੈ ਨਾ ਬਾਹਰ ਰੱਖ ਕੇ ਖਰਾਬ ਕਰਨਾ, ਕਿਉਂਕਿ ਬਾਹਰ ਚੀਜ਼ ਜਦੋਂ ਕਿਚਨ ਦੇ ਵਿੱਚ ਜਿਹੜੀ ਚੀਜ਼ ਉਹਦੀ ਸਫਾਈ ਹੋਊ, ਜਿਹੜੀ ਚੀਜ਼ ਆਪਾਂ ਬਾਹਰ ਕੱਢਤੀ ਉਹਦੀ ਉਨੀ ਸਫਾਈ ਨਹੀਂ ਹੁੰਦੀ, ਹੈ ਨਾ। ਇੱਧਰ ਉੱਧਰ ਰੱਖੂਗੇ ਇਹਨੇ ਖਰਾਬ ਹੋ ਜਾਣਾ। ਇਹਨੂੰ ਵੀ ਬਸ ਆਪਾਂ ਰੱਖ ਲਿਆ ਹੁਣ ਕਿਚਨ ਦੇ ਵਿੱਚ। ਉਸ ਤੋਂ ਬਾਅਦ ਜੋ ਵੀ ਕੜਾਹੀ, ਕੁੱਕਰ, ਫਰਾਈ ਪੈਨ ਸੀਗਾ, ਇਹ ਵਾਲੀ ਸਾਈਡ ਰੱਖ ਦਿੱਤਾ, ਠੀਕ ਆ ਜੀ। ਸਾਰਾ ਓਕੇ ਹੋ ਗਿਆ। ਤੇ ਲਓ ਜੀ, ਹੁਣ ਮੈਂ ਗੈਸ ਸਾਫ਼ ਕਰਨ ਲੱਗੀ ਹਾਂ ਤੇ ਇਹਨੂੰ ਵੀ ਅੰਦਰ ਰੱਖਦੇ ਹਾਂ ਬਸ ਆਪਾਂ। ਹੁਣ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਮਾਂਜ ਲਿਆ ਸਾਬਣ ਦੇ ਨਾਲ ਹੀ ਮਾਂਜ ਕੇ, ਮੈਂ ਕਿਹਾ ਇੱਕ ਵਾਰ ਚਲੋ ਜੋ ਵੀ ਚੀਜ਼ ਕਿਚਨ ਦੇ ਵਿੱਚ ਰੱਖਣੀ ਆ ਉਹਨੂੰ ਚੰਗੀ ਤਰ੍ਹਾਂ ਪ੍ਰੋਪਰ ਸਾਫ਼ ਕਰਕੇ ਉਹਦੀ ਡੀਪ ਕਲੀਨਿੰਗ ਕਰਕੇ ਫੇਰ ਹੀ ਰੱਖਣੀ ਆ, ਹੈ ਨਾ, ਵੀ ਕੋਈ ਵੀ ਸਮਾਨ ਸਮਾਨ ਐਵੇਂ ਨਹੀਂ ਰੱਖਣਾ ਹੈਗਾ। ਇਹ ਤਾਂ ਮੇਰੀ ਹੋ ਗਈ ਹੁਣ ਜਿਹੜੀ ਸਫਾਈ ਦੀਵਾਲੀ ਦੀ, ਠੀਕ ਹੈ ਜੀ, ਕਿਚਨ ਦੀ। ਹੁਣ ਇਸ ਤੋਂ ਬਾਅਦ ਮੈਂ ਹਲਕਾ ਫੁਲਕਾ ਕਰ ਸਕਦੀ ਹਾਂ, ਕੋਈ ਕੱਪੜਾ ਮਾਰ ਦੂੰ, ਪਰ ਉੱਦਾਂ।
ਲਓ ਜੀ, ਕਿਚਨ ਦੇ ਵਿੱਚ ਆਪਾਂ ਸਾਰਾ ਸਮਾਨ ਜਿਹੜਾ ਬਾਹਰ ਪਿਆ ਸੀ ਸਾਰਾ ਸਮਾਨ ਆ ਰੱਖ ਦਿੱਤਾ, ਠੀਕ ਆ ਜੀ। ਤੇ ਆ ਦੇਖੋ ਸਾਰਾ ਇਸ ਤਰ੍ਹਾਂ ਰੱਖਤਾ ਸਮਾਨ ਆਪਾਂ ਨੇ, ਤੇ ਗੈਸ ਵੀ ਰੱਖ ਲਿਆ, ਕਿਉਂਕਿ ਜੇ ਜਿਹੜੀ ਰੋਟੀ ਮੈਂ ਅੰਦਰ ਬਣਾ ਲਿਆ ਕਰੂੰਗੀ, ਸਬਜ਼ੀ ਬਾਹਰ ਇੰਡਕਸ਼ਨ ਤੇ ਜਾਂ ਚੁੱਲ੍ਹੇ ਤੇ ਬਣ ਜਿਆ ਕਰੂਗੀ। ਕਿਉਂਕਿ ਜੇ ਰੋਟੀ ਆਪਾਂ ਨਾ ਬਣਾਈਏ, ਕੁਛ ਨਾ ਮਤਲਬ ਕਰੀਏ ਕਿਚਨ ਦੇ ਵਿੱਚ, ਹੈ ਨਾ, ਤਾਂ ਸਫਾਈ ਨਹੀਂ ਪ੍ਰੋਪਰ ਹੁੰਦੀ ਹੈਗੀ। ਜੇ ਆਪਾਂ ਰੋਟੀ ਵੀ ਬਣਾਉਂਦੇ ਹਾਂ ਤਾਂ ਵੀ ਆਪਾਂ ਕਈ ਵਾਰ ਕੱਪੜਾ ਮਾਰਦੇ ਹਾਂ ਗੈਸ 'ਤੇ ਜਾਂ ਸਲੈਬ 'ਤੇ, ਹੈ ਨਾ, ਚਾਹ ਬਣਾਉਂਦੇ ਹਾਂ ਤਾਂ ਵੀ। ਤਾਂ ਕਰਕੇ ਗੈਸ ਇਕੱਲਾ ਰੱਖ ਲਿਆ। ਬਾਕੀ ਸਾਰਾ ਦੇਖੋ ਇੱਧਰ ਸਮਾਨ ਸੀ ਜਿਹੜਾ ਸਾਰਾ ਮੈਂ ਆਹ ਦੇਖੋ ਲਾ ਦਿੱਤਾ, ਠੀਕ ਹੈ ਜੀ।
ਹੁਣ ਮਾੜਾ ਜਿਹਾ ਉਹ ਲੱਗਾ ਵੀ ਹਾਂ ਕਿਚਨ ਹੈਗਾ ਗਾ। ਆਹ ਦੇਖੋ ਇੱਧਰ ਸਾਰਾ ਆਪਾਂ ਨੇ ਉਹ ਕਰਤਾ, ਪਰ ਕਲਰ ਕੁਲਰ ਤਾਂ ਸਾਰਾ ਖਰਾਬ ਹੋ ਗਿਆ ਮੀਂਹ ਕਰਕੇ। ਕੋਈ ਗੱਲ ਨਹੀਂ ਜੀ, ਦੁਬਾਰਾ ਆਪਾਂ ਉਹ ਕਰ ਲਾਂਗੇ, ਠੀਕ ਹੈ ਜੀ। ਬਾਕੀ ਇੱਕ ਵਾਰ ਆਪਾਂ ਸਾਰਾ ਦੇਖੋ ਉਹ ਕਰਤਾ, ਠੀਕ ਹੈ। ਤੇ ਚਲੋ ਜੀ, ਇਸ ਵੀਡੀਓ the and ਕਰਦੇ ਹਾਂ, ਮਿਲਦੇ ਹਾਂ ਕੱਲ ਨੂੰ ਤੁਹਾਨੂੰ ਵਧੀਆ ਬਲੌਗ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ, ਬਾਏ, ਟੇਕ ਕੇਅਰ।